ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਤੇ Facebook page ਨੂੰ ਲਾਈਕ ਫੋਲੋ ਨਹੀਂ ਕੀਤਾ, ਕਰ ਜਰੂਰ ਕਰੋ ਤੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਮੇਰੇ ਆਪਣੇ ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਤੇ ਬਾਈ ਜੀ ਹੁਣਾਂ ਕੋਲੇ ਕੁਛ ਨਗ ਬੱਕਰੀਆਂ ਦੇ ਵਿਕਾਊ ਆ, ਬੀਟਲ ਨਸਲ ਦੀਆਂ ਇਹ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਹਾਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਰਦਾਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਬਾਈ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ, ਸਨ ਆਫ ਗੁਰਦਾਸ, ਪਿੰਡ ਢੇਬ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਠੀਕ ਹੈ ਜੀ।
ਪਹਿਲਾਂ ਮੇਰੇ ਕੋਲੇ ਗਾਈਆਂ ਦਾ ਫਾਰਮ ਬਹੁਤ ਵੱਡਾ ਹੁੰਦਾ ਸੀਗਾ, ਮੰਨਿਆ ਪਰਮੰਨਿਆ, ਮੈਂ ਐਕਟੀਵਿਟੀ ਕਰਦਾ ਗਿਆ।
ਅੱਛਾ ਜੀ। ਹਾਂਜੀ।
ਕੁਝ ਸਮਾਂ ਮੇਰਾ ਨੁਕਸਾਨ ਗਾਈਆਂ ਹੋ ਗਿਆ ਸੀ, ਉਹ ਕਾਫੀ ਤੁਸੀਂ ਵੇਖੀ ਹੋਣੀ ਹੈ, ਗਾਈਆਂ ਅੱਠ ਨੌ ਮਰ ਗਈਆਂ ਸੀਗੀਆਂ, ਦੋ ਸਾਲ ਹੋ ਗਏ।
ਹਾਂ, ਦੋ ਕੁ ਸਾਲ ਹੋ ਗਏ ਮੈਨੂੰ।
ਤੇ ਮੈਂ ਥੋੜ੍ਹਾ ਜਿਹਾ ਫਿਰ ਰੁਝਾਨ ਬੱਕਰੀਆਂ ਵਾਲੇ ਪਾਸੇ ਕੀਤਾ। ਫਿਰ ਮੈਨੂੰ ਦੋ ਸਾਲ ਹੋ ਗਏ ਮੈਂ ਬੱਕਰੀਆਂ ਲੈਂਦੀਆਂ, ਕੁਝ ਸੂਣ ਲੈਂਦੀਆਂ, ਕੁਝ ਸੂਈਆਂ ਲੈਂਦੀਆਂ, ਕੋਈ ਪੁੱਠਾ ਲੈਂਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹਦਾ ਮੈਨੂੰ ਇਹ ਲੈ ਵੀ ਮੈਨੂੰ ਨਹਿਰ 'ਤੇ ਚਾਰ ਲੈਣਾ ਮੈਂ, ਇਹਦਾ ਕੋਈ ਨੁਕਸਾਨ ਨਹੀਂ ਮੇਰਾ।
ਹਾਂਜੀ ਹਾਂਜੀ।
ਕੋਲੋਂ ਰੁਪਈਆ ਵੀ ਲਾਉਣ ਦੀ ਲੋੜ ਨਹੀਂ ਇਹਨਾਂ ਨੂੰ, ਚਾਰ ਕੁ ਲਿਆਓ ਤੇ ਲਿਆ ਕੇ ਰੱਖ ਬੰਨ੍ਹ ਦਿਓ।
ਠੀਕ ਹੈ।
ਸਰ ਥੋੜ੍ਹੀ ਇੰਨੀ ਕੁ ਮਿਹਨਤ ਹੈ ਵੀ ਚਾਰ ਨਾਲ ਟਾਈਮ ਕੱਢਣਾ ਪੈਂਦਾ, ਘੱਟੋ ਘੱਟ ਦੋ ਤੋਂ ਤਿੰਨ ਘੰਟੇ ਸੁਬਾਹ ਤੇ ਘੰਟਾ ਘੱਟ ਸ਼ਾਮ ਨੂੰ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਇਹਨਾਂ ਤੁਸੀਂ ਕਰ ਲਓਗੇ ਧੰਦਾ, ਇਹ 'ਚ ਹੋਰ ਕੋਈ ਵੀ ਜੇਬ 'ਚੋਂ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂਜੀ।
ਕੱਲੀ ਮਲੱਪਾਂ ਦੀ ਦਵਾਈ ਆ, ਤੁਸੀਂ ਦੇ ਦੇਣੀ ਮਹੀਨੇ ਦੋ ਮਹੀਨੇ, ਤੇ ਤਕਰੀਬਨ ਤਕਰੀਬਨ ਇਹ ਜੇ ਰੱਬ ਨਾ ਕਰੇ ਵਕਤ ਪੈ ਵੀ ਜਾਵੇ, ਡਾਊਨ ਹੋ ਵੀ ਜਾਵੇ, ਇਹ ਜਾਂਦੀ ਜਾਂਦੀ ਕੋਈ ਨਾ ਕੋਈ ਦੇ ਜਾਂਦੀ।
ਹਾਂਜੀ।
ਇੱਕੋ ਇੱਕ ਜਾਨਵਰ ਇਹ ਹੈ ਵੀ ਜਿਹੜਾ ਮਰਨ ਵੇਲੇ ਵੀ ਕੁਛ ਦੇ ਜਾਂਦਾ ਹੈ।
ਹਾਂਜੀ ਹਾਂਜੀ।
ਹੋਰ ਐਸਾ ਕੋਈ ਜਾਨਵਰ, ਕੁੱਤਿਆਂ ਦਾ ਫਾਰਮ ਹੋਵੇ, ਡੇਅਰੀ ਫਾਰਮ ਹੋਵੇ, ਵੇਖਿਆ ਮੈਂ ਗਾਈਆਂ ਵਿਚਾਰੀਆਂ, ਤੇ ਉਹ ਨੁਕਸਾਨ ਹੋਇਆ ਤਾਂ ਹੋ ਗਿਆ ਤਾਂ ਹੋ ਗਿਆ।
ਠੀਕ। ਹਾਂਜੀ ਹਾਂਜੀ। ਤੁਸੀਂ ਗੱਲ ਕਰ ਰਹੇ ਸੀ ਵੀ ਸਾਡੇ ਕੋਲੇ ਗਾਈਆਂ ਦਾ ਵੀ ਫਾਰਮ ਸੀ ਤਕੜਾ,
ਹਾਂਜੀ ਹਾਂਜੀ, ਮੈਂ ਇਹ ਦੋ ਹਜ਼ਾਰ ਛੇ ਸ਼ੁਰੂ ਕੀਤਾ ਸੀ ਗਾਈਆਂ ਫਾਰਮ, ਇੱਕ ਗਾਂ ਇੱਕ ਗਾਂ ਤੋਂ ਇੱਕ ਗਾਂ ਤੋਂ ਤੇ ਮੇਰੇ ਕੋਲ ਪੈਂਹਠ ਗਾਈਆਂ ਹੋ ਗਈਆਂ ਸੀਗੀਆਂ।
ਦੋ ਹਜ਼ਾਰ ਛੇ 'ਚ ਕੀਤਾ ਸੀ ਇੱਕ ਗਾਂ ਤੋਂ। ਅੱਛਾ ਜੀ। ਅੱਛਾ, ਇੱਕ ਗਾਂ ਤੋਂ ਹੌਲੀ ਹੌਲੀ ਵਾਧਾ ਵਾਧਾ।
ਤੇ ਜਿਹਦੇ ਹੌਲੀ ਹੌਲੀ ਮੈਂ ਵੱਛੀਆਂ ਲੈ ਲਈਆਂ, ਗਾਈਆਂ ਲੈ ਲਈਆਂ, ਵਿੱਚ ਹੌਲੀ ਹੌਲੀ ਬੀੜ ਤਿਆਰ ਕਰਦਾ ਕਰਦਾ ਤੇ ਮੈਂ ਜਿਹੜਾ ਸੀ ਪੀ ਡੀ ਐਫ ਲੈਣਾ, ਪੀ ਡੀ ਐਫ ਟੀਕੇ, ਉਹਨਾਂ ਟੀਕੇ ਸਭ ਤੋਂ ਮਹਿੰਗੇ ਟੀਕੇ ਤੇ ਵਧੀਆ ਟੀਕੇ ਉਹਨਾਂ ਦੇ ਹੈ।
ਹਾਂਜੀ। ਠੀਕ ਹੈ ਜੀ। ਅੱਛਾ, ਪੀ ਡੀ ਐਫ ਨਾਲ ਜੁੜੇ ਸੀ। ਹਾਂਜੀ ਹਾਂਜੀ।
ਅੱਜ ਵੀ ਰਿਕਾਰਡ ਉਹਨਾਂ ਦਾ, ਅੱਜ ਵੀ ਉਸ ਪੀ ਡੀ ਐਫ ਦਾ ਰਿਕਾਰਡ ਹੈ, ਉਹ ਰਿਕਾਰਡ ਨੂੰ ਕੋਈ ਤੋੜ ਨਹੀਂ ਸਕਿਆ ਕਿ ਪੀ ਡੀ ਐਫ ਬਥੇਰੀਆਂ ਆ ਗਈਆਂ ਗਾਈਆਂ।
ਹੈਗਾ ਜੀ, ਸਹੀ। ਹਾਂਜੀ ਹਾਂਜੀ। ਨਹੀਂ ਤੋੜ। ਹਾਂਜੀ।
ਤੇ ਮੈਂ ਟੀਕੇ ਪੀ ਡੀ ਐਫ ਭਰਦੇ ਗਿਆ ਤੇ ਮੇਰੇ ਕੋਲ ਚੰਗਾ ਭਾਰੀ ਖੜਦੇ ਜੀਵਨ ਵਪਾਰੀ ਆ ਕੇ ਵੱਡੇ ਹਰੀ ਲੱਗੇ ਸਵਾ ਸਾਲ ਵਕਤ ਗਾਂ ਵੇਚੀ ਮੇਰੀ ਇੱਕ, ਜਿਹੜੀ ਕਿ ਉਹ ਚਾਲੀ ਪੈਂਤੀ ਲੀਟਰ ਦੁੱਧ ਵਾਲੀ ਗਾਂ ਮੇਰੀ ਵੇਖ ਸੀ ਮੇਰੇ ਕੋਲ।
ਹਾਂਜੀ। ਠੀਕ ਹੈ ਜੀ। ਜਦੋਂ ਇਹ ਸ਼ੁਰੂ ਕੀਤਾ ਇੱਕ ਗਾਂ ਤੋਂ, ਉਹ ਕਿੰਨਾ ਦੁੱਧ ਦਿੰਦੀ ਸੀ ਪਹਿਲਾਂ?
ਹੂੰ ਉਹ ਆਮ ਆਮ ਗਾਂ ਸੀਗੀ, ਆਮ ਗਾਂ ਸ਼ੁਰੂ ਕੀਤਾ, ਆਮ ਆਮ ਕ੍ਰੋਸ ਗਾਂ ਲਈ ਸੀ ਮੈਂ, ਬੱਚੇ ਬੱਚੇ ਦੁੱਧ ਪੀਣ ਵਾਸਤੇ ਲਿਆ ਸੀ।
ਆਮ ਕ੍ਰਾਸ ਗਾਂ। ਅੱਛਾ। ਉਸੇ ਤੋਂ ਨਸਲ।
ਉਸ ਤੋਂ ਬਾਅਦ ਅਸੀਂ ਗਾਂ ਸਾਨੂੰ ਨਸਲ, ਮੈਂ ਜਗਰਾਵਾਂ ਜਾਂਦਾ ਰਿਹਾ, ਪਤਾ ਲੱਗ ਗਿਆ ਮੈਨੂੰ, ਉੱਥੋਂ ਵੱਛੀਆਂ ਮਿਲਦੀਆਂ ਸੀ ਉਸ ਟਾਈਮ 'ਤੇ ਭਾਅ ਦੀ ਭਾਅ 'ਚ, ਨਸਲ ਪੁੱਛ ਲੈਣੀ ਜਾਂ ਕਿਵੇਂ ਬਾਈ ਤੇ ਲਿਆਉਣੀ, ਉਹ ਤਿਆਰ ਕਰਕੇ ਤਾਂ ਤਕਰੀਬਨ ਉਹਨਾਂ ਦੇ ਟੀਕੇ ਚੰਗੇ ਭਰਾਉਣ ਕਰਕੇ ਤੇ ਪ੍ਰਮਾਤਮਾ ਨੇ ਵੀ ਤੂੰ ਵੇਖੀ ਨਾ ਕੋਠੀ ਕੱਟੀ ਵੇਖੀ ਆ, ਬੱਚੇ ਬਾਹਰ ਭੇਜੇ ਆ ਪ੍ਰਮਾਤਮਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਆਹ ਬੱਚੇ ਦਿੱਤੇ ਨੇ ਬਾਈ, ਜਿਸੋਂ ਵੇਖ ਲਓ, ਆਖ ਲਓ, ਠੀਕ ਨਾ।
ਹਾਂਜੀ ਹਾਂਜੀ।
ਆਹ ਬੱਚੇ ਦੀ ਹੁਣ ਮੰਗ ਰੋਜ਼ਾਨਾ ਹੈ, ਪਰ ਇਹ ਛੋਟੇ ਕਰਕੇ ਮੈਂ ਦਿੰਦਾ ਨਹੀਂ, ਕਿਉਂਕਿ ਸੁੱਖ ਵਾਲੇ ਮਿਹਨਤ ਕੱਢਦੇ ਆ।
ਇਹ ਤਾਂ ਜੀ। ਹਾਂਜੀ ਹਾਂਜੀ ਹਾਂਜੀ
ਆਹ ਚੇਦਾ ਮਹੀਨਾ ਸੁੱਖਾਂ ਦੇ ਪੱਠਾਂ ਤੇ ਆਹ ਮੇਮਣੇ ਪੰਜ ਪੰਜ ਛੇ ਹਜ਼ਾਰ ਖੜ੍ਹਦੇ ਨੇਗੇ।
ਹਾਂਜੀ ਹਾਂਜੀ। ਠੀਕ, ਇਹ ਤਾਂ ਹੈ ਜੀ।
ਤੇ ਮੈਂ ਕਹਿੰਦਾ ਵੀ ਨਹੀਂ, ਬੱਚੇ ਦੀ ਦੁੱਧ ਚੋਂਦੇ ਮਹੀਨਾ ਦੋ ਮਹੀਨੇ, ਮੈਂ ਨਹੀਂ ਦੇ ਸਕਦਾ।
ਬੀਟਲ ਨਸਲ ਦੇ ਆ।
ਬੀਟਲ ਨਸਲ ਦੇ ਹੈ। ਆਹ ਦੇਖੋ ਤੁਸੀਂ ਦੇਖੋ ਨਾ, ਇਹ ਆਹ ਐਡੇ ਐਡੇ ਬੱਚੇ ਵੇਖ ਸਕਦੇ ਆ, ਐਡਾ ਬੱਚਾ ਵੇਖਦਾ ਕਿਸੇ ਦਾ, ਠੀਕ ਹੈ ਨਾ।
ਠੀਕ ਹੈ। ਹਾਂਜੀ ਹਾਂਜੀ। ਇਹ ਤਾਂ ਹੈ ਜੀ।
ਹਾਂ, ਕੁਆਲਿਟੀ ਵੀ ਇੱਕ ਚੀਜ਼ ਇੱਕ।
ਕੁਆਲਿਟੀ ਵੇਖਦੀ। ਹਾਂਜੀ ਹਾਂਜੀ।
ਮੇਰਾ ਬੱਕਰਾ ਬਹੁਤ ਚੰਗਾ ਸੀ, ਉਹ ਕਿਸੇ ਕਾਰਨ ਡੈਥ ਹੋ ਗਈ ਉਹਦੀ।
ਅੱਛਾ, ਬਰੀਡਰ ਚੰਗਾ ਸੀਗਾ।
ਹਾਂ, ਬਰੀਡਰ ਬਹੁਤ ਚੰਗਾ ਬਰੀਡਰ ਸੀ, ਉਹ ਕਾਲਾ ਰੰਗ ਦਾ ਬੱਚਾ ਸੀਗਾ।
ਠੀਕ ਹੈ।
ਤੇ ਚਲੋ ਫਿਰ ਜੋ ਨੁਕਸਾਨ ਹੁੰਦਾ ਹੁੰਦਾ, ਨੁਕਸਾਨ ਤਾਂ ਕਰਨਾ ਦਾ ਹੀ ਹੈ।
ਹਾਂਜੀ। ਦੋਸਤੋ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਕਿ
ਆਹ ਦੇਖੋ, ਆਹ ਪੱਠ ਵੇਖ ਬਾਈ ਯਾਰ, ਨਿਗਾਹ ਮਾਰ, ਦੱਸ ਦੇ ਹੈ ਕਮੀ।
ਹਾਂਜੀ, ਬਹੁਤ ਵਧੀਆ ਕੁਆਲਿਟੀ। ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਤੁਹਾਨੂੰ ਕਿ ਆਪਣੇ ਕੋਲੇ ਪੈਂਹਠ ਗਾਈਆਂ ਲੈ ਗਏ ਸੀ, ਇੱਕ ਗਾਂ ਤੋਂ ਸ਼ੁਰੂ ਕੀਤਾ ਸੀ ਕੰਮ ਤੇ ਕਿਸੇ ਕਾਰਨਾਂ ਕਰਕੇ।
ਆਹ ਪੱਠਾ। ਮੇਰਾ ਪਿੰਡ ਢੇਪੀ, ਰਿਕਾਰਡ ਚੈੱਕ ਕਰ ਸਕਦੇ ਜਿੱਥੇ ਵੀ ਮਰਜ਼ੀ।
ਹਾਂਜੀ, ਪਿੰਡ ਢੈਪੀ ਤੋਂ ਆਪ ਬਾਈ ਇਹ।
ਮੇਰਾ ਪਰਿਵਾਰ 'ਚ ਚੁਰਾਨਵੇਂ ਸੱਤ ਸੌ ਅੱਸੀ ਗਿਆਰਾਂ ਦੋ ਸੌ ਉਨਤਾਲੀ ਮੇਰਾ ਫੋਨ ਨੰਬਰ ਹੈ।
ਹਾਂਜੀ ਹਾਂਜੀ।
ਸਾਡੇ ਪਿੰਡ ਕਿਸੇ ਬੰਦੇ ਨੂੰ ਇਲਾਕੇ 'ਚ ਵੀ ਪਰਮਾਤਮਾ ਨਾ ਹੈਗੇ ਵੀ ਬੰਦੇ ਨੇ ਕਮਾਈ ਕੀਤੀ ਜ਼ਿੰਦਗੀ ਕੀਤੀ ਯਾਰ, ਕੁਛ ਕਰਕੇ ਵਿਖਾਇਆ ਦੁਨੀਆ 'ਤੇ।
ਹਾਂਜੀ ਹਾਂਜੀ। ਇਹ ਤਾਂ ਜੀ।
ਪਰ ਹੁਣ ਸਹੀ ਜਵਾਬ ਦੇ ਗਿਆ ਹੁਣ।
ਤੇ ਕਿੰਨਾ ਨੁਕਸਾਨ ਹੋ ਗਿਆ ਉਦੋਂ ਤੁਹਾਡਾ ਗਾਈਆਂ ਦਾ ਉਦੋਂ?
ਮੇਰੇ ਨੌ ਵਜੇ ਮਰ ਗਈ ਮੇਰੇ ਉਸ ਟਾਈਮ 'ਤੇ, ਪਰ ਫਿਰ ਵੀ ਮੈਂ ਡਿੱਗਿਆ ਨਹੀਂ ਸੀਗਾ, ਪਰਮਾਤਮਾ ਨੇ ਮੈਨੂੰ ਅੱਜ ਰੱਖ ਲਿਆ ਸੀਗਾ।
ਅੱਛਾ। ਹਾਂਜੀ ਹਾਂਜੀ। ਇਹ ਤਾਂ ਜੀ।
ਤੇ ਨੌ ਗਈਆਂ ਮਰੇ ਨਾ ਬੰਦੇ ਬਾਈ ਗੱਡੀਆਂ ਠਾ ਕੇ ਸੀਗੇ, ਬੰਦੇ ਵੱਡੇ ਵੱਡੇ ਸੂਸਰ ਕਰਕੇ ਸੀਗੇ।
ਇਹ ਤਾਂ ਜੀ। ਕਿੰਨੇ ਕਿੰਨੇ ਦੁੱਧ ਵਾਲੀਆਂ ਹੋਊ ਸੀਗੀਆਂ?
ਉਹ ਸਾਰੀ ਤੀਹ ਤੋਂ ਬਾਹਰ ਸੀਗੀਆਂ ਸਾਰੀ ਗਈਆਂ, ਉਹ ਵਹਿੜਾ ਸੂਣ ਵਾਲੇ ਸੀਗੇ, ਤਾਜੀ ਸੂਣ ਵਾਲੇ ਸੀਗੀਆਂ।
ਤੀਹ ਤੋਂ ਬਾਹਰ ਸੀ। ਹਾਂਜੀ ਹਾਂਜੀ।
ਗੱਭਣਾ ਬਹੁਤ ਨੁਕਸਾਨ ਬੜਾ ਹੋਇਆ ਸੀਗਾ।
ਅੱਛਾ ਜੀ।
ਜਿਹੜਾ ਗੱਭਣ ਸੀ ਨਾ, ਜਦੋਂ ਬੁਖਾਰ ਟੁੱਟਿਆ ਨਹੀਂ ਤੇ ਬੱਚੇ ਅੰਦਰ ਹੀ ਮਰ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਰ ਉਹ ਸਰਕਾਰ ਨੇ ਵੀ ਦਵਾਈ ਨਹੀਂ ਦਿੱਤੀ ਗਈ।
ਬਹੁਤ ਨੁਕਸਾਨ
ਸਰਕਾਰ ਦੇ ਹੱਕ ਸੀਗਾ ਵੀ ਮੇਰੇ ਇਕੱਲੇ ਨਹੀਂ ਮਰੇ ਗਏ, ਇਕੱਲੇ ਮੇਰੇ ਹੀ ਮਰੇ ਹੈ, ਪੂਰੇ ਪੰਜਾਬ 'ਚ ਨੁਕਸਾਨ ਹੋਏਗਾ, ਇੱਕ ਦੁੱਕੀ ਨਹੀਂ ਦਿੱਤੀ ਕਿਸੇ ਨੇ ਬਾਈ ਯਾਰ, ਠੀਕ ਨਾ।
ਚਾਹੀਦਾ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਕਿਵੇਂ ਉੱਠ ਖੜਾਂਗੇ ਬਾਈ ਯਾਰ?
ਇਹ ਤਾਂ ਗੱਲ ਸਹੀ ਹੈ।
ਬਾਹਰਲੇ ਮੁਲਕ ਕਿਉਂ ਕਾਮਯਾਬ ਹੋ ਗਏ? ਉਹ ਨੁਕਸਾਨ ਵੀ ਭਰਦੇ, ਟੈਕਸ ਵੀ ਦਿੰਦੇ।
ਹਾਂਜੀ।
ਟੈਕਸ ਅਸੀਂ ਭਰਦੇ ਹਾਂ, ਅਸੀਂ ਵੀ ਟੈਕਸ ਭਰਦੇ ਹਾਂ, ਅਸੀਂ ਟੈਕਸ ਨਹੀਂ ਭਰਦੇ ਗੇ?
ਹਾਂਜੀ ਹਾਂਜੀ।
ਸਭ ਕੁ ਪਤਾ, ਤੇਲ ਟੀ ਲਾਉਂਦੇ ਹਾਂ, ਸੁੱਕ ਲਾਉਂਦੇ ਹਾਂ ਸਾਨੂੰ, ਪਰ ਮੁਆਵਜ਼ਾ ਨਹੀਂ ਮਿਲਦਾ ਕਿਸੇ ਕਾਰਨ ਦਾ ਬਣਾ ਕਰੀਏ।
ਇਹ ਤਾਂ ਹੈ। ਹਾਂਜੀ ਹਾਂਜੀ।
ਫੈਕਟਰੀਆਂ ਫੇਲ ਹੁੰਦੀਆਂ, ਫੈਕਟਰੀ ਮੁਆਵਜ਼ਾ ਮਿਲਦਾ, ਹੱਥ ਨੂੰ ਮਿਲ ਜਾਂਦਾ।
ਸਰਕਾਰ ਹਾਂਜੀ, ਸਰਕਾਰਾਂ ਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ ਕਿਸਾਨਾਂ ਬਾਰੇ।
ਧਿਆਨ ਦੇਣਾ ਚਾਹੀਦਾ ਕਿਸਾਨਾਂ ਬਾਰੇ, ਬੱਕਰੀਆਂ ਦਾ, ਗਾਈਆਂ ਦਾ, ਇਹਨਾਂ ਦਾ ਬੀਮਾ ਹੋਣਾ ਜ਼ਰੂਰੀ ਹੈ।
ਹਾਂਜੀ ਹਾਂਜੀ।
ਜਿਹੜਾ ਵੀ ਬੀਮਾ ਨਹੀਂ ਕਰਾਉਂਦਾ ਉਹ ਜਨਾਬ ਤੁਸੀਂ ਪ੍ਰੋਪਰ ਬੀਮਾ ਸਭ ਕੁਝ ਸਰਕਾਰ, ਅੱਜ ਕੱਲ੍ਹ ਤਾਂ ਚਿੱਪਾਂ ਪੈ ਜਾਂਦੀਆਂ, ਚਿੱਪ ਪੈ ਜਾਂਦੀ।
ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ।
ਮੇਰੇ ਗਾਜ਼ੀ ਮੈਂ ਚਿੱਪ ਪਾਈ ਸੀ ਸਰਕਾਰ ਨੇ ਵੀ ਇਹ ਬੈਠ ਦੇ,
ਠੀਕ ਹੈ।
ਤੁਸੀਂ ਕਿਵੇਂ ਬਦਲੀ ਕਰ ਲਓ ਉਹਨੂੰ?
ਇਹ ਤਾਂ ਹੈ।
ਚਲੋ
ਤੁਸੀਂ ਮਤਲਬ ਬਹੁਤ ਕੁਛ ਕਮਾਇਆ ਇਹਨਾਂ ਗਾਈਆਂ ਚੋਂ।
ਹਾਂ, ਬੜੀ ਜ਼ਿੰਦਗੀ ਕਮਾਈ ਕੀਤੀ ਹੈ ਬਾਈ ਅਸੀਂ।
ਠੀਕ।
ਮੇਰਾ ਪਿੰਡ 'ਚ ਪੁੱਛ ਬਾਈ ਮੇਰੇ ਬਾਰੇ ਵੀ ਕਿਵੇਂ ਇਹਨਾਂ ਨੇ ਕਮਾਈ ਕੀਤੀ ਹੈ ਜ਼ੀਰੋ ਤੋਂ ਇੱਥੇ ਲਾਉਣਾ ਖਾਲਾ ਜੀ ਦਾ ਬੜਾ ਨਹੀਂਗਾ ਡਰ ਕੇ ਰੱਬਾ।
ਹਾਂਜੀ ਹਾਂਜੀ, ਇਹ ਤਾਂ ਪਤਾ ਹੀ ਹੈ। ਹਾਂਜੀ। ਸਹੀ ਗੱਲ ਹੈ। ਹਾਂਜੀ। ਇਹ ਤਾਂ ਗੱਲ। ਹਾਂਜੀ। ਤੇ ਕਿੰਨੇ ਨਗ ਆਪਣੇ ਕੋਲੇ ਬੱਕਰੀਆਂ ਦੇ ਜਿਹੜੇ ਸੇਲ ਆ?
ਚੌਂਤੀ ਨਗ ਜੀ ਮੇਰੇ ਕੋਲ ਛੋਟੇ ਮੇਮਣੇ ਤੇ ਬਣਾ ਜੀ,
ਹਾਂਜੀ। ਕਿਸਾਨ ਵੀਰੋ, ਬਾਈ ਜੀ ਹੁਣਾਂ ਕੋਲੇ ਚੌਂਤੀ ਪੈਂਤੀ ਨਗ ਆ ਵੱਡੇ ਬੱਕਰੀਆਂ ਦੇ ਜਿਹੜੇ ਸੇਲ ਆ, ਤੇ ਵਿੱਚੋਂ ਇਹਨਾਂ ਦੇ ਕੁਛ ਸੂਈਆਂ ਹੋਈਆਂ। ਕਿੰਨੇ ਕੁ ਨਗ ਸੂਏ ਵੇ ਅੰਦਾਜ਼ਾ?
ਚਾਰ ਪੰਜ ਸੂਏ ਵੀ ਹੈ।
ਚਾਰ ਪੰਜ ਸੂਏ ਵੇ ਆ ਉਹ ਬੱਚੇ ਨਾਲ। ਤੇ ਤੁਸੀਂ ਇੱਥੇ ਆ ਕੇ ਪਿੰਡ ਢੈਪੀ ਆ, ਜ਼ਿਲ੍ਹਾ ਫਰੀਦਕੋਟ ਆ, ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਬੀਟਲ ਨਸਲ ਦੇ ਆ ਇਹ। ਤੇ ਇੱਧਰ ਬੈਠੀਆਂ ਕੁਛ।
ਕੁਛ ਨਾਗ ਇੱਧਰ ਬੈਠੇ ਬੱਚੇ ਆ ਵੀ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤੇ ਕੱਲੀ ਕੱਲੀ ਦਾ ਕਰੋਗੇ ਕਿ?
ਨਹੀਂ, ਜੇ ਜਿਹੜਾ ਇਕੱਠੀਆਂ ਵਾਲਾ ਆਊਗਾ ਇਕੱਠੇ ਰੇਟ ਕਰ ਲਾਂਗੇ, ਮੈਂ ਉਹਨੇ ਪਾਸੇ ਕਰ ਦਾਂਗੇ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਜੇ ਕੋਈ ਆਖੇ ਵੀ ਐਡੇ ਐਡੇ ਮੇਮਣੇ ਛੱਡ ਦੇ ਪਾਸੇ, ਇਹ ਨਹੀਂ ਹੋਣਗੇ।
ਅੱਛਾ ਜੀ।
ਠੀਕ ਨਾ, ਇਹ ਦੁੱਧ ਚੋਂ ਦੇ ਪਾਸੇ ਹੋਣਗੇ। ਕਈ ਬੰਦੇ ਕਹਿੰਦੇ ਨਾ ਕਿ ਬਈ ਯਾਰ ਮੇਮਣੇ ਨਾਲ ਦਿੰਦੇ ਆ, ਕੱਲ ਜੋ ਬਈ ਮੈਂ ਉਹ ਤਾਂ ਮੇਰੀ ਕਮਾਈ ਹੈ।
ਠੀਕ ਹੈ। ਹਾਂਜੀ ਹਾਂਜੀ। ਇਹ ਤਾਂ ਗੱਲ ਸਹੀ ਹੈ।
ਜਿਹੜੀ ਬੱਕਰੀ ਦਾ ਮੁੱਲ ਇੱਕ ਲੈਣੀ ਹੈ, ਉਹਦਾ ਅੱਡ ਮੁੱਲ ਹੋਊਗਾ।
ਹਾਂਜੀ।
ਇਕੱਠੇ ਲੈਣੇ ਹੈ ਉਹ ਇਕੱਠੇ ਦੇ ਦੇਗਾ ਸਾਰੇ।
ਹਾਂਜੀ। ਠੀਕ ਹੈ ਜੀ।
ਜਾ ਕੇ ਵੀ ਦਸ ਬਾਰਾਂ ਮੇਮਣੇ ਫਿਰਦੇ ਆ, ਉਹ ਮੇਮਣਾ, ਉਹ ਮੇਮਣਾ, ਉਹ ਮੇਮਣਾ ਨਹੀਂ ਹੋਣਗੇ, ਕਿਉਂਕਿ ਇਹ ਕੀਮਤ ਇਹਨਾਂ ਦਾ ਕੀ ਸਮਝਦੀ।
ਹਾਂਜੀ। ਅੱਛਾ ਜੀ। ਇਹ ਤਾਂ ਗੱਲ ਸਹੀ ਹੈ ਜੀ।
ਠੀਕ ਹੈ ਨਾ।
ਵੀ ਰੇਟ ਦੀ ਗੱਲ ਫਿਰ ਇੱਥੇ ਆ ਕੇ ਕਰ ਸਕਦੇ ਆ।
ਹਾਂ, ਜਿਹੜੇ ਬੰਦੇ ਨੇ ਬਾਈ ਬੱਕਰੀ ਲੈਣੀ ਹੈ, ਰੇਟ ਹੁੰਦਾ ਮੌਕੇ 'ਚ ਹੀ ਵੇਖਣ ਦਾ।
ਹਾਂਜੀ।
ਹੁਣ ਫੋਨ ਤੇ ਗੱਲ ਕੀਤੀ ਕਿੰਨੇ ਦੀ ਬੱਕਰੀ ਬਾਈ, ਕਿੰਨੇ ਪੈਸੇ ਦੀ ਬੱਕਰੀ ਹੈ, ਐਂ ਕਿ ਬੰਦਾ ਆ ਕੇ ਵੇਖੇ, ਪਸੰਦ ਕਰੇ, ਪਸੰਦ ਚੀਜ਼ ਆ ਜੇ ਪੰਜ ਸੌ ਹਜ਼ਾਰ ਮਹਿੰਗੀ ਲੈ ਲੈਂਦਾ ਹੈ।
ਇਹ ਤਾਂ ਗੱਲ ਸਹੀ। ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਨਾ।
ਇਹ ਤਾਂ ਗੱਲ ਸਹੀ।
ਮੈਂ ਨਰਮ ਹੋ ਗਿਆ ਵੀ ਬੰਦਾ ਬੰਦੇ ਨਾਲ ਕੰਮ ਕਰਨ ਵਾਲਾ ਬੰਦਾ ਹੈ, ਤੇ ਮੈਂ ਵੀ ਨਰਮ ਹੋ ਗਿਆ।
ਹਾਂਜੀ।
ਫੋਨ ਤੇ ਨਾ ਤਾਂ ਮੈਨੂੰ ਉਹ ਚਾ ਜਾਣਦਾ, ਨਾ ਮੈਂ ਜਾਣਦਾ।
ਇਹ ਤਾਂ ਹੈ।
ਸਹੀ ਮੈਨੇ ਤਰੀਕਾ ਦੋ ਕੋਲੇ ਹੁੰਦਾ ਬਾਈ ਯਾਰ, ਵੀ ਆਹ ਮੇਰੇ ਬੱਕਰੀ ਪਸੰਦ ਆ ਬਾਈ, ਮੈਨੂੰ ਤੂੰ ਕਿੰਨੇ ਪੈਸੇ ਦਿੰਦਾ?
ਹਾਂਜੀ।
ਮੈਂ ਉਹਦਾ ਮੂੰਹ ਮਿੱਠਾ ਕਰਦਾ ਕਿ ਨਹੀਂ ਕਰਦਾ ਨਾ ਬਾਈ ਯਾਰ।
ਸਹੀ ਗੱਲ। ਹਾਂਜੀ ਹਾਂਜੀ।
ਬੰਦਾ ਕਿਹੋ ਜਿਹਾ ਉਹ ਵੱਢਣ ਵਾਲਾ ਕਿਰਪਾ ਕਰਕੇ ਮੇਰੇ ਕੋਲ ਦਿਲ ਲੱਗਣਾ ਆਵੇ।
ਹਾਂਜੀ। ਠੀਕ ਹੈ ਜੀ।
ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਮੈਂ ਵੱਢਣ ਜਿਹੜੇ ਬੱਕਰੇ ਪੰਜ ਹਜ਼ਾਰ ਦੇ ਪੰਜਾਹ ਨਹੀਂ ਦਿੰਦਾ ਉਹਨੂੰ ਯਾਰ।
ਹਾਂਜੀ ਹਾਂਜੀ।
ਪਾਲਣ ਵਾਲੇ ਦਊਗਾ, ਕੋਈ ਗਰੀਬ ਹੋਵੇ, ਠੀਕ ਹੈ ਨਾ, ਉਹਨੂੰ ਪੰਜ ਸੌ ਹਜ਼ਾਰ ਘੱਟ ਵੀ ਦੇ ਦਊਂਗਾ, ਪਰ ਗਾਂਹ ਵੇਚਣ ਵਾਲਾ ਨਾ ਹੋਵੇ, ਰੱਖਣ ਵਾਲਾ ਹੋਵੇ, ਘਰ ਰੱਖਣ ਵਾਲਾ ਹੋਵੇ।
ਹਾਂਜੀ, ਘਰੇ ਰੱਖਣ ਵਾਲਾ ਹੋਵੇ।
ਜਿਹੜੇ ਬੱਕਰੇ ਮੈਂ ਦਸ ਹਜ਼ਾਰ ਉਹ ਮੈਂ ਨੌ ਹਜ਼ਾਰ ਦੇ ਦੂੰਗਾ, ਮੈਂ ਪਰਮਾਤਮਾ ਡਰ ਕੇ ਆਉਣਾ, ਪਰ ਰੱਖਣ ਵਾਲਾ ਪਾਲਣ ਵਾਲਾ ਹੋਵੇ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਵੱਢਣਾ ਕਿਰਪਾ ਕਰਕੇ ਮੈਨੂੰ ਨਾ ਭੇਜੇ, ਨਾ ਮੇਰੇ ਕੋਲ ਆਵੇ ਕੋਈ ਗੱਲ ਨਿਬੜ ਗਈ।
ਠੀਕ ਹੈ। ਤੇ ਇੱਕ ਵਾਰੀ ਵੀ ਆਪਣਾ ਮੋਬਾਈਲ ਨੰਬਰ ਫੇਰ ਦੱਸ ਦਿਓ।
ਮੇਰਾ ਫੋਨ ਨੰਬਰ ਚੁਰਾਨਵੇਂ ਸੱਤ ਸੌ ਅੱਸੀ ਗਿਆਰਾਂ ਦੋ ਸੌ ਉਨਤਾਲੀ।
ਹਾਂਜੀ।
ਜਿਸ ਦਾ ਮੈਂ ਨੰਬਰ ਲਿਆ ਸੀਗਾ, ਪੰਦਰਾਂ ਸਾਲ ਵੀਹ ਸਾਲ ਹੋ ਗਏ ਮੈਨੂੰ, ਅੱਜ ਤੱਕ ਨੰਬਰ ਇਹੀ ਚੱਲੀ ਜਾਂਦਾ ਮੇਰੇ ਕੋਲੇ।
ਦੋ ਸੌ ਉਨਤਾਲੀ। ਹਾਂਜੀ। ਹਾਂਜੀ। ਠੀਕ ਹੈ। ਤੇ ਮੋਬਾਈਲ ਆਪਣਾ ਨਾਮ ਹੀ ਦੱਸ ਦਿਓ ਇੱਕ ਵਾਰੀ।
ਪਰਮਾਤਮਾ ਨੇ ਨਾ ਹੀ ਮੇਰਾ ਜਸਵਿੰਦਰ ਸਿੰਘ ਹੈ ਜੀ, ਸਨ of Gurdial Singh ਹੈ ਜੀ, ਪਿੰਡ ਢਹਿ ਪਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਗੁਰਦੁਆਰੇ ਸਾਹਮਣੇ ਆਪਣੀ ਪੁਲੀ ਪਈ ਹੈ ਪਰਮਾਤਮਾ ਨੇ ਮੇਰੀ, ਤੁਸੀਂ ਆ ਕੇ ਵੇਖ ਸਕਦੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਘਰੇ ਆਏ ਫਿਰ ਚਾਹ ਪਾਣੀ ਮਿਲੂਗਾ, ਇੱਜ਼ਤ ਮਾਣ ਵੀ ਹੋਊਗਾ, ਸੌਦਾ ਆਪਣੇ ਕਰਮ ਨਾਲ ਨਾ ਜੀ, ਪੂਰਾ ਇੱਜ਼ਤ ਮਾਣ ਹੋਊਗਾ।
ਠੀਕ ਹੈ। ਹਾਂਜੀ ਹਾਂਜੀ। ਠੀਕ। ਕਿਸਾਨ ਵੀਰੋ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ ਤੇ ਇਹਨਾਂ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਲਾਈਕ ਫੋਲੋ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ। ਸਤਿ ਸ੍ਰੀ ਅਕਾਲ।